ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਾਂ rakeshrana। Safe school ਵਾਹਨ ਦੇ ਤਹਿਤ ਪ੍ਰਸ਼ਾਸਨ ਵੱਲੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਸਖਤੀ ਵਧਾ ਦਿੱਤੀ ਗਈ ਹੈ, ਜਿਸ ਦੇ ਚੱਲਦੇ ਹੋਏ ਸਕੂਲੀ ਬੱਸਾਂ ਦੀ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤੇ ਪ੍ਰਸ਼ਾਸਨ ਵੱਲੋਂ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਸਕੂਲੀ ਬੱਸਾਂ ਦੇ ਕਾਗਜ਼ ਪੂਰੇ ਨੇ, ਕਿ ਮਾਨਯੋਗ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਹ ਬੱਸਾਂ ਚੱਲਦੀਆਂ ਨੇ। ਸਾਰੀ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮਹਿਮਾਨ ਦੇ ਰੂਪ ਦੇ ਵਿੱਚ ਜੁੜੇ ਨੇ, ਇੱਕ ਪੇਰੈਂਟਸ ਵੀ ਨੇ ਤੇ ਪਿੰਡ ਕਲੇਤਰਾਂ ਦੇ ਸਰਪੰਚ ਵੀ ਨੇ। ਸਰਪੰਚ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਤੇ ਇਸ ਗੱਲਬਾਤ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਭਗਵੰਤ ਸਿੰਘ ਮਟੋਰ ਵੀ ਨੇ। ਭਗਵੰਤ ਜੀ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਅੱਜ ਸੇਫ ਸਕੂਲ ਵਾਹਨ ਦੇ ਤਹਿਤ ਪ੍ਰਸ਼ਾਸਨ ਵੱਲੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਸਖਤੀ ਵਧਾ ਦਿੱਤੀ ਗਈ ਹੈ, ਜਿਸ ਦੇ ਨਤੀਜੇ ਵਜੋਂ ਸਕੂਲੀ ਬੱਸਾਂ ਉਹਨਾਂ ਦੇ ਵਿੱਚ ਵੇਖਿਆ ਜਾ ਰਿਹਾ ਕੁਝ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਪਰ ਕੁਝ ਅਜਿਹੇ ਸਕੂਲ ਵੀ ਨੇ, ਮੈਂ ਦੱਸਣਾ ਚਾਹੂੰਗਾ, ਜਿੱਥੇ ਬੱਸਾਂ ਲੱਗੀਆਂ ਹੋਈਆਂ ਸੀ ਤੇ ਨਿਯਮ ਪੂਰੇ ਨਾ ਹੋਣ ਦੇ ਚੱਲਦੇ ਹੋਏ ਉਹਨਾਂ ਸਕੂਲਾਂ ਦੇ ਵਿੱਚੋਂ ਬੱਸਾਂ ਬੰਦ ਵੀ ਹੋ ਚੁੱਕੀਆਂ ਨੇ। ਵੱਡੀ ਐਗਜ਼ਾਮਪਲ ਤੁਹਾਨੂੰ ਦਿੰਦਾ ਕਿ nangal ਦੇ ਬॉयਜ਼ ਸਕੂਲ ਤੇ ਗਰਲ ਸਕੂਲ ਨੂੰ ਜੋ ਬੱਸਾਂ ਲਗਾਈਆਂ ਗਈਆਂ ਸਨ, ਪੰਜਾਬ ਸਰਕਾਰ ਵੱਲੋਂ ਬੱਸਾਂ ਲਗਾਈਆਂ ਗਈਆਂ ਸਨ, ਉਹ ਬੱਸਾਂ ਅੱਜ ਦੇ ਦਿਨ ਬੰਦ ਕਰ ਦਿੱਤੀਆਂ ਗਈਆਂ ਨੇ ਕਿਉਂਕਿ ਨਿਯਮਾਂ ਨੂੰ ਪੂਰੀ ਤਰ੍ਹਾਂ ਪਾਲਨ ਨਹੀਂ ਕੀਤਾ ਜਾ ਰਿਹਾ ਉਹਨਾਂ ਬੱਸਾਂ ਦਾ। ਕੀ ਕਹਿਣਾ ਚਾਹੋਗੇ, ਜਿਹੜੀ ਸਖਤੀ ਵਧਾਈ ਗਈ ਹੈ, ਬੱਚੇ ਪਰੇਸ਼ਾਨ ਹੋ ਰਹੇ ਨੇ ਜਾਂ ਪ੍ਰਸ਼ਾਸਨ ਦਾ ਇੱਕ ਉਚਿਤ ਕਦਮ ਮੰਨਦੇ ਹੋ ਇਸ ਨੂੰ?
ਜਿਵੇਂ ਰਾਣਾ ਜੀ ਗੱਲ ਕਰਦਾ ਮੈਂ, ਸਾਡੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਮੈਂ ਜ਼ਿਆਦਾਤਰ ਐਜ਼ ਏ ਪੱਤਰਕਾਰ ਵੀ ਇਹ ਚੀਜ਼ ਨੋਟ ਕੀਤੀ ਹੈ ਕਿ ਜਦੋਂ ਕੋਈ ਕਿਤੇ ਹਾਦਸਾ ਹੁੰਦਾ ਹੈ ਤਾਂ ਸਾਡਾ ਪ੍ਰਸ਼ਾਸਨ ਪੱਬਾਂ ਭਾਰ ਹੋ ਜਾਂਦਾ ਹੈ। ਹਾਲਾਂਕਿ ਇਹ ਜਿਹੜੀ ਅੱਜ ਮੁਹਿੰਮ ਚਲਾਈ ਗਈ ਹੈ, ਇਹ ਸਾਨੂੰ ਐਡਮਿਸ਼ਨਾਂ ਦੇ ਨਾਲ ਹੀ ਹੋਣੀ ਚਾਹੀਦੀ ਆ। ਜਦੋਂ ਸਕੂਲਾਂ ਦੀਆਂ ਐਡਮਿਸ਼ਨਾਂ ਹੁੰਦੀਆਂ ਨਾ, ਤਾਂ ਇੱਕ ਹਦਾਇਤ police ਪ੍ਰਸ਼ਾਸਨ ਦੇ ਵੱਲੋਂ ਸਕੂਲ ਨੂੰ ਦੇ ਦਿੱਤੀ ਜਾਣੀ ਚਾਹੀਦੀ ਆ। ਇੱਕ ਨਿਯਮਾਂ ਦੀ ਇੱਕ ਲਿਸਟ ਹੋਣੀ ਚਾਹੀਦੀ ਆ, ਉਹ ਨਾਲ ਹੀ ਦੇਣੀ ਚਾਹੀਦੀ ਹੈ ਅਤੇ ਨਾਲ ਹੀ ਉਹ ਬੱਚਿਆਂ ਕੋਲ ਵੀ ਉਹ ਨਿਯਮ ਹੋਵੇ ਅਤੇ ਨਾਲ ਹੀ ਜਿਹੜੇ ਬੱਸਾਂ ਦੇ ਚਾਲਕ ਨੇ।
ਇੱਕ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਨਿਯਮ ਹੁਣ ਨਹੀਂ ਬਣੇ, ਨਿਯਮ ਪਹਿਲਾਂ ਦੇ ਆ, ਪਰ ਜ਼ਰੂਰਤ ਕੀ ਸੀ ਲਾਗੂ ਸਖਤੀ ਨਾਲ ਲਾਗੂ ਕਰਨ ਦੀ। ਹੁਣ ਪ੍ਰਸ਼ਾਸਨ ਨੇ ਸਖਤੀ ਨਾਲ ਲਾਗੂ ਕੀਤੇ ਹੈ। ਉਸ ਗੱਲ ਤੇ ਕਰਦੇ ਆ ਕਿ ਹੁਣ ਸਖਤੀ ਪ੍ਰਸ਼ਾਸਨ ਨੇ ਵਧਾਈ ਹੈ, ਸਕੂਲਾਂ 'ਚੋਂ ਬੱਸਾਂ ਵੀ ਹਟ ਗਈਆਂ ਨੇ ਤੇ ਬੱਚੇ ਵੀ ਪਰੇਸ਼ਾਨ ਹੋ ਰਹੇ ਨੇ। ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਨੇ ਗਲਤ ਕੀਤਾ, ਬੱਚੇ ਵੀ ਪਰੇਸ਼ਾਨ ਹੋ ਰਹੇ ਆ, ਜਾਂ ਇੱਕ ਅਹਿਮ ਵਧੀਆ ਕਦਮ ਮੰਨਦੇ ਹੋ ਤੁਸੀਂ ਕਿ ਸਖਤੀ ਵਧਾਈ ਗਈ ਹੈ?
ਰਾਣਾ ਜੀ, ਮੈਂ ਉਹੀ ਗੱਲ ਤੇ ਇੱਥੇ ਆ ਰਿਹਾ ਵੀ ਇੱਕ ਮੈਂ ਫਿਰ ਉਹ ਨੋਟਿਸ ਦੇਵਾਂਗਾ ਵੀ ਇੱਕ ਇੱਕ ਲੈਟਰ ਹੋਣਾ ਚਾਹੀਦਾ, ਉਹ ਐਡਮਿਸ਼ਨ ਦੇ ਨਾਲ ਹੀ ਦੇ ਦੇਣਾ ਚਾਹੀਦਾ।
ਵੀ ਤੁਹਾ ਕਿਸੇ ਦਾ ਬੱਚਾ ਤਾਂ ਨਵਾਂ ਜਾ ਰਿਹਾ ਨਾ ਜੀ ਉੱਥੇ, ਕੁਝ ਤਾਂ ਪ੍ਰਮੋਟ ਹੋ ਰਹੇ, ਅੱਗੇ ਪਾਸ ਹੋ ਕੇ ਆ ਰਹੇ, ਕੁਝ ਹੋ ਰਹੇ, ਉਹਨਾਂ ਦਾ ਪਤਾ ਹੀ ਆ।
ਹੂੰ
ਪਰ ਇੱਕ ਪਰਫੋਰਮਾ ਹਰ ਸਾਲ ਦੇਣਾ ਚਾਹੀਦਾ ਪ੍ਰਸ਼ਾਸਨ ਦੇ ਵੱਲੋਂ ਵੀ ਆਹ ਨਿਯਮ ਲਾਗੂ ਹੁੰਦੇ ਆ, ਸਭ ਕੁਝ ਆਹ ਹੁੰਦਾ, ਕਿਉਂਕਿ ਕਾਨੂੰਨ ਤਾਂ ਪਹਿਲਾਂ ਤੋਂ ਬਣੇ ਹੋਏ ਨੇ, ਪਰ ਇਹਨਾਂ ਦੇ ਬਾਰੇ ਨੌਲੇਜ ਨਹੀਂ ਹੈ, ਧਿਆਨ ਨਹੀਂ ਹੈ। ਕਈ ਪੇਰੈਂਟਸ ਅਜਿਹੇ ਜਿਹਨੂੰ ਪਤਾ ਹੀ ਕੁਝ ਨਹੀਂ ਹੈ, ਕਈ ਪੇਰੈਂਟਸ ਉਹ ਆ ਜਿਹੜੇ ਡਰਦੇ ਬੋਲਦੇ ਨਹੀਂ ਹੈ। ਵੀ ਕਈ ਅਜਿਹੇ ਉੱਥੇ ਜਿਹੜੇ ਬੱਸਾਂ ਦੇ ਮਾਲਕ ਕਹਿ ਲਈਏ ਜਾਂ ਸਕੂਲਾਂ ਦੇ ਪ੍ਰਿੰਸੀਪਲ ਕਹਿ ਲਈਏ, ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ ਹੋਈ ਕਿਹਨੂੰ ਬੋਲਣ ਦੀ, ਸਵਾਲ ਪੁੱਛਣ ਦੀ। ਪਰ ਹੁਣ ਪ੍ਰਸ਼ਾਸਨ ਦੀ ਗੱਲ ਜਿਹੜੀ ਤੁਸੀਂ ਗੱਲ ਜਿਹੜੀ ਕਰ ਰਹੇ ਹੋ, ਮੈਂ ਉਹਦੇ ਉੱਤੇ ਹੁਣ ਆ ਰਿਹਾ। ਪ੍ਰਸ਼ਾਸਨ ਹਮੇਸ਼ਾ ਉਦੋਂ ਜਾਗਦਾ ਹੈ ਜਦੋਂ ਕਿਤੇ ਕਾਰਵਾਈ ਹੁੰਦੀ ਆ। ਹੁਣ ਮਹਿੰਦਰਗੜ੍ਹ ਦੇ ਵਿੱਚ ਕਾਰਵਾਈ ਹੋਈ ਆ, ਉਹ ਜਿਹੜੇ ਆ ਇੱਕ ਐਕਸੀਡੈਂਟ ਹੁੰਦਾ ਹੈ ਇਹ ਹਰਿਆਣੇ ਦੇ ਵਿੱਚ, ਹਰਿਆਣੇ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ ਜਿਹਦੇ ਵਿੱਚ ਬੜੀ ਮੰਦਭਾਗੀ ਘਟਨਾ ਸੀ, ਬੱਚੇ ਵੀ ਕਈ ਬੱਚੇ ਜਿਹੜੇ ਨੇ ਉਹ ਜਹਾਨ ਤੋਂ ਤੁਰ ਗਏ ਨੇ, ਸੰਸਾਰ ਨੂੰ ਅਲਵਿਦਾ ਕਹਿ ਗਏ।
ਛੇ ਛੇ ਬੱਚੇ ਸੀ ਸ਼ਾਇਦ,
ਛੇ ਬੱਚੇ, ਛੇ ਤੋਂ ਵੱਧ ਸੀਗੇ, ਅਲਵਿਦਾ ਕਹਿ ਗਏ।
ਛੇ ਤੋਂ ਬਾਅਦ।
ਕੀ ਕਸੂਰ ਸੀ ਉਹਨਾਂ ਦਾ? ਗੱਲ ਤਾਂ ਵੱਡੀ ਇਹ ਹੈ ਨਾ, ਕੀ ਕਸੂਰ ਸੀ ਉਹਨਾਂ ਦਾ ਜਿਹੜੇ ਇੱਕ ਲਾਪਰਵਾਹੀ ਦਾ ਸ਼ਿਕਾਰ ਹੋਏ? ਕੀ ਕਸੂਰ ਸੀ ਉਹਨਾਂ ਦਾ ਜਿਹੜੇ ਅਚਨਚੇਤ ਜੇ ਗਏ ਤਾਂ ਸਵੇਰੇ ਸਕੂਲ ਤੋਂ, ਮਤਲਬ ਪੜ੍ਹਨ ਗਏ ਸੀ ਸਕੂਲ ਨੂੰ ਤੇ ਘਰ ਵਾਪਸ ਨਹੀਂ ਪਰਤ ਸਕੇ? ਗੱਲ ਤਾਂ ਘਾਟ ਤਾਂ ਸਾਡੇ ਪ੍ਰਸ਼ਾਸਨ ਦੀ ਰਹੀ ਨਾ ਕਿ ਪ੍ਰਸ਼ਾਸਨ ਨੇ ਇਹ ਜੇ ਕਿਤੇ ਮੈਂ ਜਿੱਦਾਂ ਗੱਲ ਕਰਦਾ, ਪਹਿਲਾਂ ਹਦਾਇਤਾਂ ਜਾਰੀ ਕੀਤੀਆਂ ਹੁੰਦੀਆਂ, ਦਿੱਤੇ ਹੁੰਦੇ ਨਾ ਪਰਫੋਰਮੇ ਨਾਲ, ਜਦੋਂ ਐਡਮਿਸ਼ਨਾਂ ਹੁੰਦੀਆਂ ਤਾਂ ਕੰਨ ਹੋ ਜਾਂਦੇ ਸਾਰਿਆਂ ਨੂੰ। ਬੱਚੇ ਦੇ ਪੇਰੈਂਟਸ ਵੀ ਪੁੱਛ ਸਕਦੇ ਜਾ ਕੇ ਸਕੂਲ 'ਚ ਵੀ ਆਹ ਬੱਸਾਂ ਕਲੀਅਰ ਤੁਹਾਡੀਆਂ ਕਰ ਰਹੀਆਂ ਪੂਰੀਆਂ ਸ਼ਰਤਾਂ। ਪਰ ਜਦੋਂ ਪਤਾ ਹੀ ਕਿਹਨੂੰ ਕੱਖ ਨਹੀਂ, ਲੋਕ ਡਰ ਜਾਂਦੇ ਖਰੇ ਸਾਡਾ ਬੱਚਾ ਲੈ ਕੇ ਨਹੀਂ ਜਾਣਾ। ਤੇ ਕਈ ਵਾਰ ਤਾਂ ਡਰਾਈ ਵੀ ਜਾਂਦੇ ਨੇ ਪੇਰੈਂਟਸ ਵੀ ਯਾਰ ਆਪਾਂ ਤੁਹਾਡਾ ਬੱਚਾ ਲੈ ਕੇ ਜਾਣਾ, ਤੁਸੀਂ ਆਪਣਾ ਇੰਤਜ਼ਾਮ ਕਰ ਲਿਓ। ਇਹਦਾ ਜਿਹੜਾ ਖਮਿਆਜਾ ਇਸ ਤਰ੍ਹਾਂ ਭੁਗਤਣਾ ਪੈਂਦਾ। ਪਰ ਜਦੋਂ ਹੁਣ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਤਾਂ ਹੁਣ ਭਾਈ ਤਕਲੀਫ ਤਾਂ ਹੋਣੀ ਹੈ ਰਾਣਾ ਜੀ, ਤਕਲੀਫ ਤੇ ਤਾਂ ਹੋਣੀ ਕਿਉਂਕਿ ਪਹਿਲਾਂ ਯਾਰ ਆਪਾਂ ਚੱਲ ਰਹੇ ਹੋਰ ਹਿਸਾਬ ਦੇ ਨਾਲ, ਨਾ ਤਾਂ ਸਾਡੇ ਕੋਲ ਪੇਪਰ ਪੂਰੇ ਹੁੰਦੇ ਆ ਤੇ ਨਾ ਸਾਡੇ ਕੋਲ ਡਰਾਈਵਰ ਉਹ ਹੁੰਦਾ ਜਿਹੜਾ ਸ਼ਰਤਾਂ ਪੂਰੀਆਂ ਕਰਦਾ ਹੁੰਦਾ। ਤੇ ਜਦੋਂ ਹੁਣ ਸਾਨੂੰ ਇੱਕੋ ਵਾਰ ਸਾਡੇ 'ਤੇ ਬੋਝ ਪੈਂਦਾ ਲੋਕਾਂ ਦੇ ਉੱਤੇ, ਉਹ ਫਿਰ ਤਕਲੀਫ ਹੁੰਦੀ ਉਹ ਚੀਜ਼ ਦੀ।
ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜ਼ੋਰ ਕਮੀ ਦੇਖਣ ਨੂੰ ਜ਼ਰੂਰ ਮਿਲਦੀ ਹੈ। ਜੇਕਰ ਪ੍ਰਸ਼ਾਸਨ ਕੋਈ ਇਸ ਤਰ੍ਹਾਂ ਦਾ ਮੁਹਿੰਮ ਚਲਾਉਂਦਾ ਹੈ ਤਾਂ ਬੜੀ ਜਲਦੀ ਮੀਡੀਆ ਦੇ ਵਿੱਚ ਵੀ ਦੇ ਦਿੰਦਾ ਕਿ ਅਸੀਂ ਇਸ ਤਰ੍ਹਾਂ ਦੀ ਮੁਹਿੰਮ ਚਲਾਈ ਹੈ।
ਹੂੰ
ਪਿਛਲੇ ਕੁਝ ਮਹੀਨਾ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ ਕਿ ਬੈਲੂਆਂ ਦੇ ਲਾਗੇ ਇੱਕ ਸੜਕ ਹਾਦਸਾ ਹੋਇਆ।
ਹੂੰ
ਸਕੂਲੀ ਬੱਸਾਂ, ਤਿੰਨ ਬੱਸਾਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ।
ਹੂੰ
ਉਹਦੇ ਵਿੱਚ ਬਾਬਾ ਲਾਭ ਸਿੰਘ ਸਕੂਲ ਦੀ ਬੱਸ ਸੀ, ਸੈਂਟ ਮੈਰੀ ਸਕੂਲ ਦੀ ਬੱਸ ਸੀ, ਤਿੰਨ ਬੱਸਾਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ। ਕਿੱਡੀ ਵੱਡੀ ਲਾਪਰਵਾਹੀ ਸੀ। ਪਰ ਮੈਂ ਮੇਰਾ ਕੁਐਸਚਨ ਹੈ, ਪਰ ਪ੍ਰਸ਼ਾਸਨ ਮੌਕੇ ਉੱਤੇ ਪਹੁੰਚਦਾ ਹੈ, ਕੀ ਕਿਸੇ ਉੱਤੇ ਕੋਈ ਕਾਰਵਾਈ ਕੀਤੀ, ਕੋਈ ਜਨਤਕ ਕੀਤੀ ਪ੍ਰਸ਼ਾਸਨ ਇਸ ਤਰ੍ਹਾਂ ਦੀ ਕਾਰਵਾਈ?
ਰਾਣਾ ਜੀ, ਹੂੰ
ਜਿੱਥੇ ਇਨਸੀਡੈਂਟ ਹੋ ਜਾਂਦਾ ਉਸ ਦੇ ਵਿੱਚ ਕਿਸ ਦੀ ਗਲਤੀ ਹੈ, ਉਸ ਨੂੰ ਸਜ਼ਾ ਨਹੀਂ ਦਿੰਦਾ, ਉਸ ਨੂੰ ਜਨਤਕ ਨਹੀਂ ਕਰਦਾ ਤਾਂ ਕਿ ਹੋਰਨਾਂ ਨੂੰ ਨਸੀਹਤ ਮਿਲ ਸਕੇ।
ਹੂੰ ਰਾਣਾ ਜੀ, ਉਹ ਗੱਲ ਆ ਗਿਆ ਨਾ ਫਿਰ, ਜਦੋਂ ਕੋਈ ਐਕਸੀਡੈਂਟ ਹੁੰਦਾ ਉਦੋਂ ਆਪਾਂ ਬੜੇ ਦਿਖਾਉਂਦੇ ਵੀ ਆਪਾਂ ਬੜੇ ਸੁਚੇਤ ਆ ਜੀ, ਬਹੁਤ ਕੁਝ ਆਪਾਂ ਕਰ ਰਹੇ ਹਾਂ, ਉਦੋਂ ਹੀ ਦੱਸਦੇ ਹੁੰਦੇ ਚੰਦ ਕੁ ਦਿਨਾਂ ਵਾਸਤੇ।
ਕੀ ਕਹਿਣਾ ਚਾਹੋਗੇ? ਹੂੰ ਹੂੰ
ਇਹ ਗੱਲ ਨੋਟ ਕਰਿਓ, ਸਿਰਫ ਚੰਦ ਕੁ ਦਿਨਾਂ ਵਾਸਤੇ, ਚੰਦ ਕੁ ਦਿਨਾਂ ਬਾਅਦ ਫਿਰ ਉਹ ਚੀਜ਼ਾਂ ਚੱਲਦੀਆਂ। ਜੇ ਉਹ ਐਕਸੀਡੈਂਟ ਤੋਂ ਬਾਅਦ ਸਿੱਖਿਆ ਹੁੰਦਾ ਜੋ ਬਾਬਾ ਲਾਭ ਸਿੰਘ ਦੀ ਜਾਂ ਜਿਹੜੇ ਸਕੂਲਾਂ ਦੀ ਬੱਸਾਂ ਸੀ, ਸੈਂਟ ਮੈਰੀ ਦੀ ਸ਼ਾਇਦ ਬੱਸ ਸੀਗੀ, ਉਹ ਸਕੂਲਾਂ ਦੇ ਜਦੋਂ ਬੱਸਾਂ ਉੱਥੇ ਭਿੜੀਆਂ ਸੀਗੀਆਂ, ਉਹ ਤੋਂ ਬਾਅਦ ਕੀ ਕਾਰਵਾਈ ਕੀਤੀ, ਕੀ ਜਨਤਕ ਕੀਤਾ ਉਹਦਾ, ਕੀ ਖਬਰਾਂ ਕੀ ਸੀਗੀਆਂ, ਉਹ ਚੀਜ਼ਾਂ ਪ੍ਰੈਸ ਕਾਨਫਰੰਸਾਂ ਕਿੰਨੀਆਂ ਹੋਈਆਂ, ਕਿੰਨਾ ਕੁ ਪ੍ਰਸ਼ਾਸਨ ਦੱਸਿਆ। ਅਤੇ ਜਦੋਂ ਉਹ ਤੋਂ ਬਾਅਦ ਇੱਕ ਘਟਨਾ ਉਹ ਤੋਂ ਬਾਅਦ ਫੇਰ ਹੁੰਦੀ ਆ, ਜਿਹੜੀ ਮੈਂ ਗੱਲ 'ਤੇ ਆਉਣਾ ਚਾਹੁੰਦਾ, ਘਟਨਾ ਹੁੰਦੀ ਹੈ ਹਰਿਆਣੇ ਦੇ ਵਿੱਚ, ਉਹ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਫੇਰ ਉਹ ਅਸਰ ਦੇਖਣ ਨੂੰ ਮਿਲਦਾ, ਕਈ ਬੱਸਾਂ ਬੰਦ ਹੁੰਦੀਆਂ। ਯਾਰ ਜਦੋਂ ਉਹ ਐਕਸੀਡੈਂਟ ਸਾਡਾ ਪੰਜਾਬ 'ਚ ਪਹਿਲਾਂ ਹੋ ਲਿਆ, ਉਹ ਤੋਂ ਬਾਅਦ ਉਹ ਬੱਸਾਂ ਬੰਦ ਕਿਉਂ ਨਹੀਂ ਹੋਈਆਂ? ਹੁਣ ਬੱਸਾਂ ਬੰਦ ਕਿਉਂ ਹੋਈਆਂ? ਗੱਲ ਤਾਂ ਇਹ ਹੈ ਨਾ, ਫਿਰ ਹੁਣ ਕਿਉਂ ਚੈਕਿੰਗ ਹੋਈ? ਆਪਾਂ ਉਦੋਂ ਹੀ ਚੈਕਿੰਗ ਕਰਦੇ ਤਾਂ ਅੱਜ ਤੱਕ ਮੈਂ ਕਹਿੰਦਾ ਵੀ ਹੁਣ ਤਕਲੀਫ ਨਹੀਂ ਹੋਣੀ ਯਕੀਨ ਇੰਨੀ।
ਸਕੂਲੀ ਬੱਸਾਂ ਦੀ ਸਕੂਲ ਉੱਤੇ ਕੋਈ ਕਾਰਵਾਈ ਜਾਂ ਕਿਸੇ ਡਰਾਈਵਰ ਕੋਈ ਲਾਪਰਵਾਹੀ, ਕਿਸੇ ਤੇ ਕੋਈ ਕਾਰਵਾਈ ਦੀ ਜਨਤਕ ਰਿਪੋਰਟ ਨਹੀਂ ਪ੍ਰਸ਼ਾਸਨ ਨੇ ਦਿੱਤੀ। ਕਿਉਂ ਪ੍ਰਸ਼ਾਸਨ ਵੀ ਕਿਤੇ ਕਾਣਾ ਲੱਗਦਾ ਤੁਹਾਨੂੰ ਇਹਦੇ ਵਿੱਚ?
ਮੈਂ ਇਹ ਗੱਲ ਇਹ ਹੈ ਨਾ ਰਾਣਾ, ਜੇਕਰ ਮੈਂ ਕਹਿੰਦਾ ਵੀ ਆਪਾਂ ਜੇਕਰ ਸਪਸ਼ਟ ਚੱਲਦੇ ਹੋਈਏ, ਜੇ ਸਿੱਧਾ ਕਹਿ ਦਈਏ ਯਾਰ ਵੀ ਯਾਰ ਜਦੋਂ ਆਹ ਗਲਤ ਹੈ ਗਲਤ ਹੈ, ਜੇ ਗਲਤ ਹੋਊਗਾ ਕਾਰਵਾਈ ਹੋਊਗੀ, ਤਾਂ ਕਿਹਦੀ ਜ਼ਰੂਰਤ ਹੈ ਕਿਹੜਾ ਬਾਈ? ਜੇ ਇੱਕ ਵਾਰੀ ਗੱਲ ਕਰਦੇ, ਜੇ ਪ੍ਰਸ਼ਾਸਨ ਚਾਹਵੇ ਤਾਂ ਚਿੜੀ ਪਰ ਨਹੀਂ ਮਾਰ ਸਕਦੀ, ਪੱਤਾ ਨਹੀਂ ਹਿਲ ਸਕਦਾ, ਠੀਕ ਹੈ ਨਾ? ਪਰ ਜਦੋਂ ਹੁਣ ਆਪਾਂ ਸਕੂਲੀ ਬੱਸਾਂ ਦੀ ਗੱਲ ਕਰ ਲਈਏ, ਜ਼ਿਆਦਾ ਪ੍ਰਸ਼ਾਸਨ ਦੱਸਦੇ ਵੀ ਜਦੋਂ ਹੁਣ ਕਾਰਵਾਈ ਕੀਤੀ ਬੱਸਾਂ ਦੇ ਉੱਤੇ ਕਿ ਸਾਰੀਆਂ ਬੱਸਾਂ ਠੀਕ ਪਾਈਆਂ ਗਈਆਂ, ਸਾਰੇ ਛੋਟੇ ਚਾਹੇ ਛੋਟੇ ਹਾਥੀ ਆ, ਹੁਣ ਵੀ ਦੇਖ ਲਓ, ਹੁਣ ਦੇਖ ਲਓ ਕਿੰਨੇ ਅਜਿਹੀਆਂ ਗੱਡੀਆਂ ਨੇ ਜਿਹੜੇ ਬਿਨਾਂ ਰੰਗ ਕੋਈ ਆ ਉਹਦਾ ਕੰਮ ਕਿਤੇ ਕਰ ਰਹੀਆਂ, ਸਕੂਲਾਂ ਚੱਲ ਰਹੀਆਂ, ਉਹਨਾਂ ਦੇ ਪੂਰੇ ਨਹੀਂ ਆ, ਕੋਈ ਡਾਕੂਮੈਂਟ ਨਹੀਂ ਪੂਰਾ ਹੈਗਾ ਕਿਸੇ ਦਾ, ਕਿਹਦੀ ਇੰਸ਼ੋਰੈਂਸ ਖਤਮ ਹੈ, ਕਿਸੇ ਡਰਾਈਵਰ ਦਾ ਲਾਇਸੈਂਸ ਕਾ ਉਹ ਖਤਮ ਹੈ, ਕਿਸੇ ਪਾਸ ਹੈ ਹੀ ਨਹੀਂ। ਬਹੁਤ ਅਜਿਹੀਆਂ ਚੀਜ਼ਾਂ ਹੈ, ਕਈ ਡਰਾਈਵਰ ਦਾਰੂ ਪੀਂਦੇ ਨੇ, ਜਾ ਕੇ ਚੈੱਕ ਕਰਕੇ ਦੇਖੋ ਸਕੂਲਾਂ ਦੇ ਵਿੱਚ। ਅਸੀਂ ਸਿਰਫ ਇਹ ਚੀਜ਼ਾਂ ਨੂੰ ਇੱਕ ਵਾਰੀ ਥੋੜ੍ਹਾ ਚੈਕਿੰਗ ਕਰਦੇ, ਮੁੜ ਕੇ ਛੱਡਦੇ, ਮੁੜ ਕੇ ਸਭ ਕੁਝ ਉਹੀ ਚੱਲੀ ਜਾਂਦਾ। ਪਤਾ ਉਹਨਾਂ ਨੂੰ ਵੀ ਹੈ, ਇਹ ਜਿਹੜੇ ਡਰਾਈਵਰ ਮਹਿਕਮਾ ਕਹਿੰਦੀ ਹੈ ਜਾਂ ਉਹ ਹੈਗੇ ਨਾ ਇਹਦੇ ਇਹਦੇ 'ਤੇ ਜਿਹੜੇ ਕਾਬਜ਼ ਹੁੰਦੇ ਆ, ਟਰਾਂਸਪੋਰਟ ਮਾਫੀਆ ਹੁੰਦਾ, ਪਤਾ ਉਹਨਾਂ ਨੂੰ ਵੀ ਹੈਗਾ ਵੀ ਕੋਈ ਨਹੀਂ ਦੋ ਕੁ ਦਿਨ ਆ ਔਖੀ ਕੱਟ ਲਓ, ਪੇਰੈਂਟ ਨਾਲ ਵੀ ਗੱਲ ਹੋ ਜਾਂਦੀ, ਕੋਈ ਨਹੀਂ ਦੋ ਕੁ ਦਿਨ ਹੈਗੇ ਔਖੀ ਕੱਟ ਲਓ, ਪਰ ਉਹ ਤੋਂ ਬਾਅਦ ਫਿਰ ਉਹ ਕੁਝ ਚੱਲਦਾ ਹੈ। ਸਕੂਲ ਤੁਸੀਂ ਚੈੱਕ ਕਰ ਲਓ, ਮੈਂ ਔਨ ਰਿਕਾਰਡ ਠੋਕ ਕੇ ਕਹਿਣਾ ਵੀ ਜਾ ਕੇ ਪ੍ਰਸ਼ਾਸਨ ਸਕੂਲ ਜਾ ਕੇ ਨਾ ਕਿਸੇ ਸਕੂਲੋਂ ਫੜ ਲਏ, ਸਾਰੀਆਂ ਬੱਸਾਂ ਜਿਹੜੀਆਂ ਖੜ੍ਹੀਆਂ ਉੱਥੇ ਖੜ੍ਹੀਆਂ ਬੱਸਾਂ ਨੂੰ ਕਿਹਾ ਵੀ ਐਟ ਏ ਟਾਈਮ ਇੱਥੇ ਲਿਆਓ ਸਾਰੇ ਪੇਪਰ, ਸਾਰੀਆਂ ਚੀਜ਼ਾਂ ਲਿਆਓ, ਪੂਰੀਆਂ ਕਰੋ। ਜੇ ਪੂਰੀਆਂ ਹੋ ਗਈਆਂ ਤਾਂ ਮੈਨੂੰ ਕਹਿ ਦਿਓ ਸੱਚ ਹੈਗਾ ਝੂਠ ਕਰ ਲਓ, ਚਾਹੇ ਮੈਂ ਚੈਲੰਜ ਕਰਦਾ ਚੀਜ਼ ਦਾ।
ਬਿਲਕੁਲ, ਪੇਰੈਂਟਸ ਵੀ ਸਾਡੇ ਨਾਲ ਨੇ, ਭੁਪਿੰਦਰ ਸਿੰਘ ਲਾਡੀ। ਤੁਸੀਂ ਇੱਕ ਪੇਰੈਂਟਸ ਹੋ, ਤੁਹਾਡੇ ਬੱਚੇ ਵੀ ਬੱਸਾਂ ਦੇ ਵਿੱਚ ਜਾਂਦੇ ਨੇ, ਜਦੋਂ ਕਦੇ ਇਸ ਤਰ੍ਹਾਂ ਸੁਣਨ ਨੂੰ ਮਿਲਦਾ ਹੈ ਕਿ ਕਿਸੇ ਬੱਸ ਦਾ ਹਾਦਸਾ ਹੋ ਗਿਆ ਹੈ ਤਾਂ ਸਭ ਤੋਂ ਪਹਿਲਾਂ ਮਨ ਦੇ ਵਿੱਚ ਕੀ ਖਿਆਲ ਆਉਂਦੇ ਨੇ?
ਰਕੇਸ਼ ਜੀ, ਇਹ ਜਿਹੜੀ ਗੱਲਬਾਤ ਹੈਗੀ ਹੈ, ਇਹ ਬਹੁਤ ਡੂੰਘੀ ਗੱਲਬਾਤ ਹੈਗੀ। ਅਸੀਂ ਅੱਜ ਕੱਲ੍ਹ ਜੇ ਦੇਖਿਆ ਜਾਵੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਂਦੇ, ਲੇਕਿਨ ਠਹਿਰਾਉਂਦੇ ਉਸ ਟਾਈਮ ਪਰ ਹੈ ਜਦੋਂ ਕੋਈ ਹਾਦਸਾ ਹੋ ਜਾਂਦਾ।
ਹੂੰ
ਇੱਕ ਟਾਈਮ ਜਦੋਂ ਬੱਚੇ ਆਪਾਂ ਸਕੂਲ ਦੇ ਵਿੱਚ ਪਾਉਂਦੇ, ਜਿੱਦਾਂ ਭਗਵਾਨ ਜੀ ਨੇ ਦੱਸਿਆ ਵੀ ਅਸੀਂ ਇਹ ਜੋ ਐਗਰੀਮੈਂਟ ਹੈਗਾ, ਇਹ ਮਤਲਬ ਇਹਨਾਂ ਬੱਸਾਂ ਵਾਲਿਆਂ ਨਾਲ ਪਹਿਲਾਂ ਹੀ ਕਰਨਾ ਚਾਹੀਦਾ, ਅਸੀਂ ਉਸ ਚੀਜ਼ ਨੂੰ ਅਵੇਅਰ ਨਹੀਂ ਹੈਗੇ। ਅਤੇ ਉਸ ਤੋਂ ਬਾਅਦ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਨਾ ਤਾਂ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੈਗੇ। ਅਸੀਂ ਸਕੂਲ ਦੇ ਵਿੱਚ ਪਾ ਦਿੰਦੇ, ਬੱਸ ਲਵਾਈ, ਅਗਲੇ ਪੁੱਛਦੇ ਵੀ ਬੱਸ ਲਵਾਉਣੀ ਹੈ ਤੁਸੀਂ, ਨਹੀਂ ਲਵਾਉਣੀ, ਅਸੀਂ ਹਾਂ ਕਰਕੇ ਆ ਜਾਂਦੇ। ਫੀਸ ਪੁੱਛਦੇ ਕਿੰਨੀ ਹੈ, ਉਹ ਚਲੋ ਬੱਚਾ ਜਾਣਾ ਸ਼ੁਰੂ ਹੋ ਜਾਂਦਾ ਅਤੇ ਜਦੋਂ ਕੋਈ ਹਾਦਸਾ ਹੁੰਦਾ ਫਿਰ ਅਸੀਂ ਕੰਨ ਚੱਕ ਕੇ ਖੜ੍ਹੇ ਹੋ ਜਾਂਦੇ ਅਤੇ ਡਰਾਈਵਰ ਨੂੰ ਮੰਦਾ ਚੰਗਾ ਬੋਲਣ ਲੱਗ ਪੈਂਦੇ।
ਜੀ।
ਸਕੂਲ ਨੂੰ ਅਸੀਂ ਫਿਰ ਨਹੀਂ ਮੰਦਾ ਚੰਗਾ ਬੋਲਦੇ, ਠੀਕ ਹੈ ਜੀ, ਡਰਾਈਵਰ ਦਾ ਕਸੂਰ ਕੱਢਣਾ ਸ਼ੁਰੂ ਕਰ ਦਿੰਦੇ। ਲੇਕਿਨ ਠੀਕ ਹੈ, ਉੱਥੇ ਡਰਾਈਵਰ ਦੀ ਗਲਤੀ ਹੁੰਦੀ ਆ, ਉਸ ਬੱਸ ਦੇ ਕਾਗਜ਼ ਪੱਤਰ ਕਿਨ ਪੂਰੇ ਕਰਨੇ, ਉਹ ਡਰਾਈਵਰ ਦੀ ਹੀ ਜ਼ਿੰਮੇਵਾਰੀ ਹੈਗੀ ਹੈ ਅਤੇ ਇਹ ਜ਼ਿੰਮੇਵਾਰੀ ਸਕੂਲ ਦੀ ਵੀ ਬਣਦੀ ਹੈਗੀ, ਸਾਰਾ ਕ ਡਾਕੂਮੈਂਟ ਪੂਰਾ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਹੈਗਾ। ਅਤੇ ਜਿਸ ਤਰ੍ਹਾਂ ਹੁਣ ਹਰਿਆਣੇ ਦੇ ਵਿੱਚ ਇੱਕ ਐਕਸੀਡੈਂਟ ਹੋਇਆ, ਛੇ ਤੋਂ ਸੱਤ ਬੱਚੇ ਉੱਥੇ ਮਰੇ ਆ ਅਤੇ ਕਿੰਨੇ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਅਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਰਕਤ ਹੋਈ, ਬੱਸਾਂ ਦੇ ਜਿਹੜੇ ਇੰਸ਼ੋਰੈਂਸ ਵਗੈਰਾ ਡਾਕੂਮੈਂਟ, ਕੋਈ ਵੀ ਡਾਕੂਮੈਂਟ ਹੈਗਾ, ਉਹ ਚੈੱਕ ਹੋਣੇ ਸ਼ੁਰੂ ਹੋ ਗਏ। ਇਹਦੀ ਬਦੌਲਤ ਕੁਛ ਬੱਜਾਂ ਬੱਸਾਂ ਬੰਦ ਵੀ ਹੋ ਗਈਆਂ। ਅਤੇ ਇਹ ਇਸ ਤਰ੍ਹਾਂ ਕਿਉਂ ਹੁੰਦਾ? ਜਦੋਂ ਕੋਈ ਹਾਦਸਾ ਹਾਦਸਾ ਹੁੰਦਾ ਤਾਂ ਹੀ ਬੰਦ ਕਰਨੀਆਂ ਹੁੰਦੀਆਂ, ਇਸ ਤੋਂ ਪਹਿਲਾਂ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਪ੍ਰਸ਼ਾਸਨ ਦੀ। ਅਤੇ ਇੱਕ ਟਾਈਮ ਜਿੱਦਾਂ ਭਗਵਾਨ ਜੀ ਨੇ ਦੱਸਿਆ ਵੀ ਡਰਾਈਵਰ ਹੈਗੇ ਜਿਹੜੇ ਦਾਰੂ ਪੀ ਕੇ ਵੀ ਜਾਂਦੇ ਆ, ਮੈਂ ਇਸ ਚੀਜ਼ ਦਾ ਖੁਦ ਗਵਾਹ ਹੈਗਾ। ਕੁਝ ਸਮਾਂ ਪਹਿਲਾਂ, ਤਕਰੀਬਨ ਛੇ ਸੱਤ ਸਾਲ ਪਹਿਲਾਂ ਦੀ ਗੱਲ ਹੈ, ਕਲੂਜ਼ਰ ਗੱਡੀ ਸੀਗੀ, ਉਸ ਦੇ ਵਿੱਚ ਬੱਸ ਬੱਚੇ ਜਿਹੜੇ ਸੀਗੇ ਛੁੱਟੀ ਟਾਈਮ ਘਰ ਨੂੰ ਜਾ ਰਹੇ ਸੀ। ਮੈਂ ਰੋਡ 'ਤੇ ਖੜ੍ਹਿਆ ਸੀਗਾ ਅਤੇ ਡਰਾਈਵਰ ਦੀ ਮੈਨੂੰ ਕੁਛ ਹਰਕਤ ਸਹੀ ਨਹੀਂ ਲੱਗੀ ਅਤੇ ਮੈਂ ਡਰਾਈਵਰ ਦੇ ਕੋਲ ਗਿਆ ਅਤੇ ਜਾ ਕੇ ਜਦੋਂ ਦੇਖਿਆ ਤਾਂ ਉਹਦੇ ਮੂੰਹ ਵਿੱਚੋਂ ਸਮੈਲ ਆਈ, ਠੀਕ ਹੈ ਜੀ। ਮੈਂ ਡਰਾਈਵਰ ਨੂੰ ਬਾਹਰ ਕੱਢ ਦਿੱਤਾ ਅਤੇ ਆਪ ਜਾ ਕੇ ਗੱਡੀ ਮੈਂ ਆਪ ਚਲਾਈ। ਉਸ ਤੋਂ ਬਾਅਦ ਘਰ ਘਰ ਜਾ ਕੇ ਪੇਰੈਂਟਸ ਨੂੰ ਵੀ ਬੋਲਿਆ ਵੀ ਡਰਾਈਵਰ ਨੇ ਦਾਰੂ ਪੀਤੀ ਵੀ, ਮੈਂ ਇੱਕ ਪਿੰਡ ਦਾ ਬਸਿੰਦਾ ਹੋਣ ਦੇ ਨਾਤੇ ਤੁਹਾਡੇ ਬੱਚਿਆਂ ਨੂੰ ਘਰ ਘਰ ਛੱਡਣ ਆ ਰਿਹਾ ਅਤੇ ਤੁਸੀਂ ਸਵੇਰੇ ਸਕੂਲ 'ਚ ਜਾਓ। ਅਤੇ ਉਹ ਸਕੂਲ ਦੇ ਜਿਹੜਾ ਡਰਾਈਵਰ ਸੀਗਾ ਉਹ ਦੂਜੇ ਦਿਨ ਕੱਢਿਆ ਗਿਆ ਉੱਥੋਂ। ਇਹ ਜ਼ਿੰਮੇਵਾਰੀ ਦੇਖੋ ਸਾਰਿਆਂ ਦੀ ਬਣਦੀ ਹੈਗੀ, ਕਿਉਂਕਿ ਬੱਚੇ ਰੱਬ ਦਾ ਰੂਪ ਜਿੱਥਾ ਅਸੀਂ ਮੰਨਦੇ ਹੈਗੇ, ਬੱਚੇ ਅਰਦਾਸਾਂ ਕਰ ਕਰਕੇ ਮੰਗਦੇ ਅਤੇ ਅਤੇ ਫਿਰ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਕਿਸੇ ਨਾ ਕਿਸੇ ਤਰ੍ਹਾਂ ਪ੍ਰਸ਼ਾਸਨ ਨੂੰ ਦੱਸ ਕੇ ਅਸੀਂ ਸਾਰਾ ਕੁਝ ਦੇਖੀਏ। ਰਾਣਾ ਜੀ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ ਹਾਂ। ਬੱਸਾਂ ਦੇ ਵਿੱਚ ਆਮ, ਚਲੋ ਮੈਂ ਸਕੂਲੀ ਬੱਸਾਂ ਦੀ ਨਹੀਂ ਗੱਲ ਕਰਦਾ, ਆਪਾਂ ਪ੍ਰਾਈਵੇਟ ਬੱਸ ਜਾਂ ਸਰਕਾਰੀ ਬੱਸ ਲੈ ਲਈਏ, ਸਰਕਾਰੀ ਔਰ ਪ੍ਰਾਈਵੇਟ ਬੱਸਾਂ ਦੇ ਵਿੱਚ ਬਵੰਜਾ ਸੀਟਰ ਬੱਸ ਹੁੰਦੀ ਹੈਗੀ ਅਤੇ ਸਵਾਰੀਆਂ ਕਿੰਨੀਆਂ ਭਰੀਆਂ ਜਾਂਦੀਆਂ, ਉਹ ਤੁੰਨ ਤੁੰਨ ਕੇ ਭਰੀਆਂ ਜਾਂਦੀਆਂ, ਖੜ੍ਹੇ ਵੀ ਹੋਏ ਵੇ ਹੁੰਦੇ। ਇਸੇ ਤਰ੍ਹਾਂ ਸਕੂਲ ਬੱਸਾਂ ਵੀ ਹੈਗੀਆਂ, ਜੇਕਰ ਦੇਖਿਆ ਜਾਵੇ ਸਕੂਲ ਬੱਸਾਂ ਦੇ ਵਿੱਚ ਬੱਚਿਆਂ ਦੇ ਜਿਹੜੇ ਬੈਗ ਹੈਗੇ, ਉਹ ਬਹੁਤ ਭਾਰੀ ਭਾਰੀ ਬੈਗ ਹੈਗੇ।
ਹੂੰ
ਇੱਕ ਬੱਚੇ ਦੇ ਨਾਲ ਇੱਕ ਬੈਗ, ਮਤਲਬ ਦੋ ਹੋ ਗਏ ਉਹ।
ਹੂੰ
ਸੀਟ 'ਤੇ ਬੈਗ ਵੀ ਰੱਖਿਆ ਹੁੰਦਾ ਅਤੇ ਸਾਰਾ ਕੁਛ ਹੁੰਦਾ। ਬੱਸ ਦੇ ਵਿੱਚ ਜਿਹੜੀ ਜਗ੍ਹਾ ਹੈਗੀ ਘੱਟ ਜਾਂਦੀ ਅਤੇ ਬੱਚੇ ਖੜ੍ਹ ਕੇ ਜਾਂਦੇ। ਅਤੇ ਇਸ ਚੀਜ਼ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਵੀ ਸੀਟਾਂ ਦੇ ਮੁਤਾਬਕ ਹੀ ਬੱਸਾਂ ਨੂੰ ਲਗਾਇਆ ਜਾਵੇ ਜਾਂ ਬੱਸਾਂ ਦੇ ਵਿੱਚ ਬੱਚਿਆਂ ਨੂੰ ਵੀ ਉਨਾ ਹੀ ਬਿਠਾਲਿਆ ਜਾਵੇ।
ਹੂੰ
ਤੁਹਾਨੂੰ ਕੀ ਲੱਗਦਾ ਹੈ ਫਿਰ ਆਪਣੇ ਥੋੜ੍ਹੇ ਜਿਹੇ ਮੁਨਾਫੇ ਦੇ ਚੱਲਦੇ ਹੋਏ ਸਕੂਲ ਜਾਂ ਜੋ ਬੱਸਾਂ ਵਾਲੇ ਚਾਲਕ ਨੇ ਉਹ ਬੱਚਿਆਂ ਦੀ ਜ਼ਿੰਦਗੀ ਨਾਲ ਖੇਡ ਜਾਂਦੇ ਨੇ?
ਰਾਣਾ ਜੀ, ਗੱਲ ਇਹ ਆ, ਜਦੋਂ ਸਾਨੂੰ ਸਭ ਕੁਝ ਇਹ ਪਤਾ ਹੈ ਵੀ ਯਾਰ ਆਪਾਂ ਫੀਸ ਇੰਨੀ ਲੈਣੀ, ਅਸੀਂ ਹਰ ਸਾਲ ਸਕੂਲ ਦੀਆਂ ਵਰਦੀਆਂ ਬ- ਉਹ ਕਰ ਦਿੰਦੇ ਆ, ਨਵੀਂ ਵਰਦੀ ਹੈ ਨਾ, ਕਿਤਾਬਾਂ ਆਪਾਂ ਹਰ ਸਾਲ ਇੱਕ ਪਬਲਿਸ਼ਰ ਚੇਂਜ ਕਰ ਦਿੰਦੇ ਆ ਜਾਂ ਇੱਕ ਉਹਦਾ ਇੱਕ ਲੇਖਕ ਚੇਂਜ ਕਰ ਦਿੰਦੇ ਆ ਅਤੇ ਕਿਤਾਬ ਸਾਨੂੰ ਲੈਣੀ ਪੈ ਜਾਂਦੀ।
ਹੂੰ ਕਿਤਾਬਾਂ ਚੇਂਜ ਕਰਾ ਦਿੰਦੇ।
ਆਪਾਂ ਬੱਸਾਂ ਵੱਲ ਕਿਉਂ ਧਿਆਨ ਦਿੰਦੇ? ਵੱਡਾ ਸਵਾਲ ਸਕੂਲਾਂ ਦੇ ਲਈ ਇਹ ਆ, ਵੱਡੇ ਕਨਵੈਂਟ ਸਕੂਲਾਂ ਦੇ ਲਈ ਖਾਸ ਕਰਕੇ ਇਹ ਆ ਵੀ ਕੀ ਤੁਹਾਡੇ ਨੌਲੇਜ ਧਿਆਨ 'ਚ ਨਹੀਂ ਹੈ ਚੀਜ਼ਾਂ? ਜੇ ਤੁਸੀਂ ਕਨਵੈਂਟ ਸਕੂਲਾਂ ਦੇ ਪ੍ਰਿੰਸੀਪਲਾਂ ਕੋਲੇ ਪਹੁੰਚ ਜਾਓ ਨਾ ਬੱਸ ਦੀ ਸ਼ਿਕਾਇਤ ਲਾ ਕੇ, ਤਾਂ ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ। ਤਾਂ ਤੁਹਾਡੀ ਜ਼ਿੰਮੇਵਾਰੀ ਸਿਰਫ ਵੱਧ ਫੀਸਾਂ ਲੈਣੀ ਆ, ਤੁਹਾਡੀ ਜ਼ਿੰਮੇਵਾਰੀ ਸਿਰਫ ਕਿਤਾਬਾਂ ਬਦਲਣਾ ਹੈ।
ਹੂੰ
ਵੱਧ ਫੀਸਾਂ ਕਿਸ ਤਰ੍ਹਾਂ ਲੈਣੀਆਂ? ਜੇ ਤੁਹਾਡੀ ਜ਼ਿੰਮੇਵਾਰੀ ਨਹੀਂ ਹੈ ਤਾਂ ਉਹ ਬੱਸਾਂ ਤੁਹਾਡੇ ਟੀਚਰਾਂ ਨੂੰ ਕਿਸ ਤਰ੍ਹਾਂ ਲੈ ਕੇ ਆ ਰਹੀਆਂ ਬਾਈ? ਤਾਂ ਤੁਹਾਡੇ ਟੀਚਰ ਫ੍ਰੀ ਕਿਉਂ ਆ ਰਹੇ ਹੋ ਬੱਸਾਂ 'ਚ?
ਹੂੰ
ਜੇ ਤੁਹਾਡੀ ਜ਼ਿੰਮੇਵਾਰੀ ਨਹੀਂ ਆ ਤਾਂ ਕਿਉਂ ਤੁਹਾਡੇ ਟੀਚਰ ਉਹ ਬੱਸ 'ਚ ਆ ਰਹੇ ਕਿਉਂ? ਚਲੋ ਪੇਰੈਂਟ ਨੇ ਬੱਚਾ ਬਿਠਾ ਦਿੱਤੇ, ਪੇਰੈਂਟ ਨੇ ਆਪਣੇ ਜ਼ਿੰਮੇਵਾਰੀ ਦੀ ਬੱਸ ਲਾ ਲਈ, ਗੱਲ ਖਤਮ ਹੋ ਗਈ। ਪਰ ਤੁਹਾਡੇ ਟੀਚਰ ਕਿਉਂ ਆ ਰਹੇ? ਪਰ ਟੀਚਰ ਤੁਹਾਡੇ ਪੂਰਾ ਦਬਦਬਾ ਹੀ ਬਣਾ ਕੇ ਰੱਖਦੇ ਬੱਸ ਦੇ ਉੱਤੇ। ਹੋਰ ਤਾਂ ਹੋਰ, ਜਦੋਂ ਪੇਰੈਂਟਸ ਮੀਟਿੰਗ ਹੁੰਦੀ ਤਾਂ ਉਹ ਬੱਸਾਂ ਟੀਚਰਾਂ ਨੂੰ ਲੈਣ ਕਿਉਂ ਜਾਂਦੀਆਂ ਜੀ?
ਹੂੰ
ਜੇ ਤੁਹਾਡਾ ਲੈਣਾ ਦੇਣਾ ਨਹੀਂ ਕੋਈ ਹੈਗਾ ਸਕੂਲ ਦੇ ਬੱਸ ਦੇ ਨਾਲ, ਫਿਰ ਤੁਹਾਡੀਆਂ ਉਹ ਬੱਸਾਂ ਕਿਉਂ ਜਾਂਦੀਆਂ? ਪਰਦੇ ਦੇ ਪਿੱਛੇ ਗੇਮ ਕੁਝ ਹੋਰ ਚੱਲਦੀ, ਸਾਹਮਣੇ ਤੁਸੀਂ ਕੁਝ ਹੋਰ ਕਰ ਰਹੇ। ਪਰ ਮੁੱਕ ਦੀ ਗੱਲ ਇਹ ਆ ਬਈ ਬੱਸਾਂ ਦੇ ਵਿੱਚ ਤੁਹਾਨੂੰ ਪਤਾ ਵੀ ਮੁਨਾਫਾ ਘੱਟ ਹੈ, ਖਰਚੇ ਵੱਧ ਹੈ ਅਤੇ ਸ਼ਰਤਾਂ ਵੀ ਵੱਧ ਆ। ਉਹ ਆਪਾਂ ਸ਼ਰਤਾਂ ਤੋਂ ਮੁਨਕਰ ਹੋਣ ਲਈ, ਭੱਜਣ ਦੇ ਲਈ ਸਾਰਾ ਭਾਂਡਾ ਚੱਕ ਕੇ ਬੱਸ ਡਰਾਈਵਰ ਦੇ ਸਿਰ 'ਤੇ ਜਾਂ ਬੱਸ ਦੇ ਮਾਲਕ ਦੇ ਸਿਰ 'ਤੇ ਭੰਨ ਦਿੰਦੇ ਆ ਅਤੇ ਆਹੀ ਕਹਿੰਦੇ ਸਾਡੀ ਤਾਂ ਜ਼ਿੰਮੇਵਾਰੀ ਕੋਈ ਨਹੀਂ ਹੈ। ਟਰਾਂਸਪੋਰਟੇਸ਼ਨ ਨਾਲ ਜੇ ਤੁਹਾਡੀ ਜ਼ਿੰਮੇਵਾਰੀ ਨਹੀਂ ਆ ਤਾਂ ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਅਤੇ ਕਿਉਂ ਤੁਸੀਂ ਅਲਾਓ ਕਰਦੇ ਹੋ ਬੱਚਿਆਂ ਨੂੰ ਵੀ ਬੱਸਾਂ ਦੇ ਵਿੱਚ ਆਓ, ਇਹ ਮਤਲਬ ਸਕੂਲ ਬੱਸਾਂ ਦੇ ਵਿੱਚ ਆਓ? ਕਿਉਂ ਤੁਹਾਨੂੰ ਪਾਰਕਿੰਗਾਂ ਤੁਸੀਂ ਦਿੱਤੀਆਂ ਹੋਈਆਂ ਉਹਨਾਂ ਨੂੰ ਬਾਹਰ? ਕਿਉਂ ਤੁਸੀਂ ਉਹਨਾਂ ਦੇ ਜਿਹੜੀ ਆ ਆਪਣੇ ਤੁਹਾਡੇ ਟੀਚਰ ਕਿਉਂ ਬੱਸਾਂ 'ਚ ਪਿਆ ਰਹੇ? ਦਾਲ ਦੇ ਵਿੱਚ ਕਾਲਾ ਕੁਝ ਜ਼ਰੂਰ ਆ, ਪਰ ਜਦੋਂ ਪ੍ਰਸ਼ਾਸਨ ਇਸ ਪਾਸੇ ਧਿਆਨ ਦੇਣਾ ਸ਼ੁਰੂ ਕਰਦਾ, ਉਦੋਂ ਮੈਂ ਇੱਕ ਗੱਲ ਰਾਣਾ ਜੀ ਦੇਖੀ ਆ ਕਿ ਪ੍ਰਸ਼ਾਸਨ ਦੇ ਧਿਆਨ ਦੇਣ ਤੋਂ ਬਾਅਦ ਸਕੂਲ ਭੱਜ ਜਾਂਦੇ ਨੇ ਜ਼ਿੰਮੇਵਾਰੀ ਤੋਂ।
ਮੈਂ ਤੁਹਾਨੂੰ ਦੱਸਦਾ ਕਿ ਮੇਰੀ ਨਾ ਭਗਵੰਤ ਜੀ ਗੱਲ ਹੋਈ ਇੱਕ ਬੱਸ ਡਰਾਈਵਰ ਨਾਲ, ਜਦੋਂ ਸਾਨੂੰ ਪਤਾ ਲੱਗਿਆ ਕਿ ਕਈ ਸਕੂਲਾਂ ਦੀਆਂ ਬੱਸਾਂ ਬੰਦ ਕਰ ਦਿੱਤੀਆਂ ਗਈਆਂ, ਤਾਂ ਮੈਂ ਜੋ ਬੱਸ ਮਾਲਕ ਹੈ ਉਸ ਨੂੰ ਫੋਨ ਕੀਤਾ।
ਹੂੰ ਹੂੰ
ਮੈਂ ਉਸ ਨੂੰ ਪੁੱਛਿਆ ਕਿ ਭਾਈ ਸਾਹਿਬ, ਸਕੂਲ ਦੀ ਬੱਸ ਬੰਦ ਹੋ ਗਈ ਹੈ, ਕੀ ਕਾਰਨ ਹੈ?
ਹੂੰ
ਤੁਸੀਂ ਆਓ, ਆਪਣਾ ਪੱਖ ਰੱਖੋ। ਕੈਮਰੇ ਤੇ ਆਉਣ ਤੋਂ ਚਲੋ ਮਨਾ ਕਰ ਦਿੱਤਾ, ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਪ੍ਰਸ਼ਾਸਨ ਨੇ ਬੋਲਿਆ ਕਿ ਸਕੂਲ ਦਾ ਪ੍ਰਿੰਸੀਪਲ ਜ਼ਿੰਮੇਵਾਰ ਹੋਏਗਾ ਜੇਕਰ ਕੋਈ ਬੱਸ ਦੇ ਵਿੱਚ ਹਾਦਸਾ ਹੁੰਦਾ ਹੈ ਸਕੂਲੀ ਬੱਚਿਆਂ ਦੀ ਬੱਸ ਦਾ, ਤੇ ਉਹ ਪ੍ਰਿੰਸੀਪਲ ਐਫੀਡੇਵਿਟ ਦੇਗੀ ਕਿ ਬੱਸ ਦੀ ਜ਼ਿੰਮੇਵਾਰੀ ਮੇਰੀ ਹੈ।
ਹੂੰ ਹੂੰ
ਤੇ ਉਹ ਪ੍ਰਿੰਸੀਪਲ ਨੇ ਐਫੀਡੇਵਿਟ ਨਹੀਂ ਦਿੱਤਾ, ਜਿਸ ਦੇ ਚੱਲਦੇ ਹੋਏ ਸਕੂਲ ਦੀ ਬੱਸ ਬੰਦ ਹੋ ਗਈ। ਕਿਤੇ ਨਾ ਕਿਤੇ ਸਕੂਲ ਦੇ ਪ੍ਰਿੰਸੀਪਲ ਜ਼ਿੰਮੇਵਾਰੀ ਲੈਣ ਤੋਂ ਭੱਜ ਰਹੇ ਨੇ ਤੇ ਖਮਿਆਜਾ ਕਿਸ ਨੂੰ ਭੁਗਤਣਾ ਪੈ ਰਿਹਾ ਹੈ? ਬੱਚਿਆਂ ਨੂੰ, ਪੇਰੈਂਟਸ ਨੂੰ।
ਬੱਚਿਆਂ ਨੂੰ, ਉਹਨਾਂ ਫਿਰ ਮਾਪਿਆਂ ਨੂੰ।
ਪ੍ਰਸ਼ਾਸਨ ਨੇ ਸਖਤੀ ਕੀਤੀ ਹੈ, ਕਰਨੀ ਬਣਦੀ ਵੀ ਹੈ, ਇੱਕ ਅੱਛਾ ਉਪਰਾਲਾ ਵੀ ਹੈ, ਪਰ ਪ੍ਰਿੰਸੀਪਲ ਜਦੋਂ ਸਾਰੇ ਸਕੂਲ ਦੀ ਜ਼ਿੰਮੇਵਾਰੀ ਲੈਂਦੀ ਹੈ ਤਾਂ ਟਰਾਂਸਪੋਰਟ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਕਹਿੰਦਾ ਇਸ ਦੀ ਹੈ, ਡਾਕੂਮੈਂਟ ਪੂਰੇ ਕਰਵਾਉਣ ਦੀ ਜ਼ਿੰਮੇਵਾਰੀ ਪ੍ਰਿੰਸੀਪਲ ਦੀ ਹੈ, ਸਾਰਾ ਕੁਝ ਪ੍ਰਿੰਸੀਪਲ ਇੱਕ ਮੁਖੀ ਹੈ ਸਕੂਲ ਦਾ, ਉਸਦੀ ਜ਼ਿੰਮੇਵਾਰੀ ਹੁੰਦੀ ਹੈ ਸਾਰੀ ਟੇਕ ਕੇਅਰ ਕਰਨਾ, ਸਾਰਾ ਕੁਝ ਕਰਨਾ।
ਹੂੰ
ਫਿਰ ਉਹ ਆਪਣੀ ਇਸ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੇ ਨੇ? ਕਿਉਂ ਬੱਸਾਂ ਬੰਦ ਹੋ ਰਹੀਆਂ ਨੇ ਫਿਰ?
ਰਾਣੀ, ਪਤਾ ਉਹਨਾਂ ਨੂੰ ਵੀ ਹੈਗਾ ਇਹ ਚੀਜ਼ ਦਾ ਵੀ ਬੱਸਾਂ ਜਿਹੜੀਆਂ ਨੇ ਪੂਰੀਆਂ ਆਪਣੀਆਂ ਸ਼ਰਤਾਂ ਪੂਰੀਆਂ ਨਹੀਂ ਕਰ ਸਕਦੀਆਂ, ਕਿਉਂਕਿ ਜੇਕਰ ਬੱਸਾਂ ਸ਼ਰਤਾਂ ਪੂਰੀਆਂ ਕਰਦੇ ਤਾਂ ਮੁਨਾਫਾ ਕੁਛ ਨਹੀਂ ਉਹਦੇ 'ਚ, ਬਚਤ ਕੁਛ ਨਹੀਂ ਹੈ।
ਹੂੰ ਹੂੰ ਹੂੰ
ਫਿਰ ਜਿਸ ਤਰ੍ਹਾਂ ਆਪਾਂ ਜੇ ਆਪਾਂ ਟੀਚਰ ਆਪਣੇ ਰੱਖ ਸਕਦੇ ਹੈ ਨਾ, ਆਪਾਂ ਸਭ ਕੁਝ ਸਕੂਲ ਦਾ ਆਪਣਾ ਹੁੰਦਾ, ਮੈਨੇਜਮੈਂਟ ਉਹਨਾਂ ਦੀ ਆਪਣੀ ਹੁੰਦੀ ਹੈ, ਉਹ ਤੁਹਾਨੂੰ ਮੈਨੇਜ ਕਰਨ ਦੇ ਵਿੱਚ ਵੀ ਕੋਈ ਤੁੱਤ ਨਹੀਂ ਮੰਗਦਾ। ਕਿਉਂਕਿ ਜੇ ਮੈਂ ਗੱਲ ਕਰਦਾ ਨਾ, ਅੱਜ ਵੱਡੇ ਕਨਵੈਂਟ ਸਕੂਲ ਦਾ ਰਹਿਣਾ ਜੀ, ਆਹ ਪੁਆਇੰਟ ਮੇਰਾ ਧਿਆਨ ਨਾਲ ਸੁਣਿਓ। ਵੱਡੇ ਕਨਵੈਂਟ ਸਕੂਲ ਹੈ, ਉੱਥੇ ਪੜ੍ਹਾਉਣ ਵਾਲੇ ਕੌਣ ਹੈ?
ਹੂੰ
ਨੱਬੇ ਪਰਸੈਂਟ ਪੜ੍ਹਾਉਣ ਵਾਲੇ ਪੰਜਾਬ ਦੇ ਲੋਕ ਆ, ਦਸ ਪਰਸੈਂਟ ਉਹਨਾਂ ਦੇ ਉਹ ਲੋਕ ਆ ਜਿਹੜੇ ਮੈਨੇਜ ਕਰ ਰਹੇ।
ਹੂੰ
ਸਿੱਧੇ ਤੌਰ 'ਤੇ ਤੁਹਾਨੂੰ ਮੂਰਖ ਬਣਾਇਆ ਜਾ ਰਿਹਾ ਉੱਥੇ, ਉਹ ਤੁਹਾਡੇ 'ਤੇ ਪਹਿਲੇ ਰਾਜ ਕਰ ਰਹੇ। ਪੜ੍ਹਾ ਤਾਂ ਯਾਰ ਬੱਚੇ ਫਿਰ ਵੀ ਸਾਡੇ ਲੋਕ ਰਹੇ ਉੱਥੇ, ਉਹ ਤਾਂ ਸਿਰਫ ਮੈਨੇਜ ਕਰ ਰਹੇ ਨਾ, ਸਕੂਲ ਨੂੰ ਮੈਨੇਜ ਉਰੀ ਕਰਨਾ, ਕਿਉਂਕਿ ਉੱਥੇ ਵੱਡੀ ਮੋਟੀ ਕਮਾਈ ਆ ਰਹੀ, ਮੋਟੇ ਪੈਸੇ ਆਪਾਂ ਬਣਾਉਣੇ ਆ, ਉਹਨੂੰ ਕਿੱਦਾਂ ਠੱਗਣਾ ਮਾਪਿਆਂ ਨੂੰ, ਕਿੱਦਾਂ ਉਹਨਾਂ ਦੇ ਉੱਤੇ ਕੰਟਰੋਲ ਕਰਨਾ, ਉਹ ਉਹ ਚੀਜ਼ ਨੂੰ ਮੈਨੇਜ ਉਹ ਕਰ ਰਹੇ। ਲੜਨ ਵਾਸਤੇ ਰਿਸੈਪਸ਼ਨਾਂ ਦੇ ਉੱਤੇ ਸਾਡੇ ਲੋਕ ਬਿਠਾਏ ਹੋਏ, ਉਹਨਾਂ ਨੇ ਅਸੀਂ ਭਿੜ ਨਾਲ ਲੜਨਾ, ਡਰਾਈਵਰਾਂ ਨਾਲ ਗੱਲ ਕਰਨੀ, ਔਰ ਪ੍ਰਸ਼ਾਸਨ ਆ ਸੋਰੀ ਉਹ ਉਹ ਜਿਹੜਾ ਹੁੰਦੇ ਨੇ ਆਪਣੇ ਰਿਸੈਪਸ਼ਨਾਂ ਦੇ ਉੱਤੇ, ਉਹ ਪ੍ਰਿੰਸੀਪਲ ਤੱਕ ਪੁੱਜਣ ਨਹੀਂ ਦਿੰਦੇ ਡਰਾਈਵਰ ਨੂੰ, ਨਾਲੇ ਜਿਹੜੇ ਹੁੰਦੇ ਨੇ ਡਰਾਈਵਰ ਮਾਲਕ, ਜਿਹੜੇ ਬੱਸਾਂ ਦੇ ਮਾਲਕ। ਕਿਉਂ? ਕਿਉਂਕਿ ਬੱਸਾਂ ਦੀ ਜ਼ਿੰਮੇਵਾਰੀ ਲੈਣ ਤੋਂ ਸਕੂਲ ਇਸ ਕਰਕੇ ਭੱਜਦਾ ਹੈ ਕਿਉਂਕਿ ਇਹਦੇ ਵਿੱਚ ਮੁਨਾਫਾ ਘੱਟ ਅਤੇ ਸੇਫਟੀ ਦੀਆਂ ਜਿਹੜੀਆਂ ਸਹੂਲਤਾਂ ਜਾਂ ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਨੇ ਉਹ ਜ਼ਿਆਦਾ ਬਣ ਜਾਂਦੀਆਂ, ਜਿਹਦੇ ਚੱਲਦੇ ਇਹ ਮੁਨਕਰ ਹੋ ਜਾਂਦੇ ਆ, ਜਿਹਦਾ ਖਮਿਆਜਾ ਬੱਚਿਆਂ ਨੂੰ ਵੀ ਭੁਗਤਣਾ ਪੈਂਦਾ ਹੈ, ਮਾਂ ਬਾਪ ਨੂੰ ਵੀ ਭੁਗਤਣਾ ਪੈਂਦਾ। ਪਰ ਇੱਥੇ ਗੱਲ ਇੱਥੇ ਹੋਰ ਹੈ, ਪ੍ਰਸ਼ਾਸਨ ਦੀ ਤਾਰੀਫ ਇੱਥੇ ਜ਼ਰੂਰ ਕਰਨੀ ਬਣਦੀ ਹੈ ਕਿ ਪ੍ਰਸ਼ਾਸਨ ਚਲੋ ਦੇਰ ਆਏ ਦਰੁਸਤ ਆਏ, ਚੈਕਿੰਗ ਤਾਂ ਕਰ ਰਹੇ ਨਾ। ਰਾਣਾ ਜੀ, ਅੱਜ ਅਸੀਂ ਆਹ ਖਬਰ ਲਾ ਰਹੇ ਅਤੇ ਇਸ ਤੋਂ ਖਬਰ ਤੋਂ ਬਾਅਦ ਆਪਾਂ ਫਿਰ ਜੇ ਚੈਕਿੰਗ ਕਰਾਂਗੇ ਨਾ ਜਾ ਕੇ ਕਿਤੇ ਸਕੂਲ ਦੀਆਂ ਬੱਸਾਂ ਦੀ ਚੈਕਿੰਗ ਆਪਾਂ ਕਰਨ ਚੱਲ ਜਾਈਏ, ਮੈਂ ਤੁਹਾਨੂੰ ਲਿਖ ਕੇ ਗਾਰੰਟੀ ਦਿੰਦਾ ਇਹ ਪ੍ਰਸ਼ਾਸਨ ਦੇ ਜਿਸ ਦਿਨ ਪ੍ਰਸ਼ਾਸਨ ਠੰਡਾ ਹੋ ਗਿਆ ਨਾ, ਫਿਰ ਹਾਲ ਜਿਉਂ ਦਾ ਤਿਉਂ ਹੋਣਾ।
ਫਿਰ ਵੀ ਕਾਗਜ਼ ਪੂਰੇ ਨਹੀਂ ਹੋਣੇ। ਉਹ ਬੱਸਾਂ ਅੱਜ ਬੰਦ ਹੋ ਜਾਂਦੀਆਂ, ਰੋਕ ਦਿੰਦੇ, ਇੱਕ ਦੂਜੇ ਨੂੰ ਫੋਨ ਆ ਜਾਂਦੇ ਆਪਾਂ ਆਹ ਸਕੂਲ 'ਚ ਜਾਣਾ ਜਾਂ ਤੁਹਾਡੇ ਤੁਹਾਨੂੰ ਚੈਕਿੰਗ ਹੋਣ ਆ ਰਹੀ ਹੈ, ਉਹ ਕਿਤੇ ਨਾ ਕਿਤੇ ਮਿਲੀ ਭੁਗਤ ਹੈ।
ਹੂੰ
ਪਰ ਇੱਥੇ ਮੇਨ ਰੋਲ ਮੈਂ ਕਹਿੰਦਾ ਕਨਵੈਂਟ ਸਕੂਲਾਂ ਦਾ ਇਹ ਹੋਣਾ ਚਾਹੀਦਾ ਕਿ ਜਿਹੜੀ ਟਰਾਂਸਪੋਰਟਾਂ ਨੂੰ ਆਪਣੇ ਹੱਥ 'ਚ ਲੈਣੀ ਚਾਹੀਦੀ, ਫਿਰ ਪਤਾ ਲੱਗੇ ਵੀ ਕਿਸ ਤਰ੍ਹਾਂ ਮੈਨੇਜ ਹੁੰਦੀਆਂ ਚੀਜ਼ਾਂ, ਕਿਸ ਤਰ੍ਹਾਂ। ਹੁਣ ਇੱਕ ਹੋਰ ਸਕੂਲ ਹੈਗਾ, ਨਾਮੀ ਸਕੂਲ ਹੈ, ਉਹਨੇ ਟਰਾਂਸਪੋਰਟ ਆਪਣੇ ਹੱਥ 'ਚ ਰੱਖੀ ਹੋਈ। ਉਹ ਜਦੋਂ ਆਪਣੇ ਹੱਥ 'ਚ ਉਹਨੇ ਟਰਾਂਸਪੋਰਟ ਰੱਖੀ ਤਾਂ ਕੋਈ ਨਾ ਕੋਈ ਸੁਧਾਰ ਉਹਦਾ ਹੈਗਾ। ਪਰ ਜਿਹੜੇ ਹੋਰ ਸਕੂਲ ਹੈ ਉਹ ਟਰਾਂਸਪੋਰਟ ਬੇਲਗਾਮ ਕੀਤੀ ਹੋਈ ਹੈ, ਫਾਇਦੇ ਟਰਾਂਸਪੋਰਟ ਤੋਂ ਲੈ ਲੈਣੇ, ਪਰ ਜਿਹੜਾ ਨੁਕਸਾਨ ਹੈ ਉਹ ਫਿਰ ਮਾਲਕ ਜਾਂ ਡਰਾਈਵਰ ਝੱਲੇ।
ਹੂੰ ਇੱਕ ਪੇਰੈਂਟਸ ਅਤੇ ਇੱਕ ਸਰਪੰਚ ਹੋਣ ਦੇ ਨਾਤੇ ਤੁਸੀਂ ਕੀ ਮੰਗ ਕਰਦੇ ਹੋ, ਕਿਵੇਂ ਸੁਧਾਰ ਹੋਣਾ ਚਾਹੀਦਾ ਹੈ?
ਰਾਣਾ ਜੀ, ਤੁਹਾਡੀ ਬਹੁਤ ਵਧੀਆ ਗੱਲ ਹੈਗੀ ਇਹ। ਦੇਖੋ, ਜਦੋਂ ਆਪਾਂ ਬੱਚੇ ਨੂੰ ਨਿੱਜੀ ਸਕੂਲ ਦੇ ਜਾਂ ਸਰਕਾਰੀ ਸਰਕਾਰੀ ਸਕੂਲ 'ਚ ਤਾਂ ਚਲੋ ਇਹ ਸੁਵਿਧਾ ਹੈ ਨਹੀਂ ਹੈਗੀ ਫਿਲਹਾਲ ਇੱਥੇ, ਨਿੱਜੀ ਸਕੂਲਾਂ ਦੇ ਵਿੱਚ ਜਦੋਂ ਆਪਾਂ ਬੱਚੇ ਨੂੰ ਪਾਉਂਦੇ ਆ ਨਾ, ਤਾਂ ਉੱਥੇ ਟਰਾਂਸਪੋਰਟ ਦਾ ਪਹਿਲਾਂ ਹੀ ਪੁੱਛਿਆ ਜਾਂਦਾ ਵੀ ਤੁਸੀਂ ਟਰਾਂਸਪੋਰਟ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ।
ਹੂੰ
ਲੇਕਿਨ ਇਹ ਨਹੀਂ ਦੱਸਿਆ ਜਾਂਦਾ ਵੀ ਸਾਡੇ ਕੋਲ ਗੱਡੀ ਦੀ ਇੰਸ਼ੋਰੈਂਸ ਹੈ ਨਹੀਂ, ਸਾਡੇ ਕੋਲ ਗੱਡੀ ਦੇ ਕਾਗਜ਼ ਪੱਤਰ ਹੈ ਨਹੀਂ ਗੇ।
ਹੂੰ ਹੂੰ
ਜਿੱਦਾਂ ਭਗਵਾਨ ਜੀ ਨੇ ਦੱਸਿਆ ਵੀ ਇਹ ਐਗਰੀਮੈਂਟ ਉਹਨਾਂ ਤੋਂ ਪਹਿਲਾਂ ਹੀ ਕਰਨਾ ਚਾਹੀਦਾ।
ਹੂੰ
ਇਸ ਨਾਲ ਪੇਰੈਂਟਸ ਦੀ ਜ਼ਿੰਮੇਵਾਰੀ ਘੱਟਦੀ ਹੈਗੀ, ਜ਼ਿੰਮੇਵਾਰੀ ਸਕੂਲ ਦੀ ਵੱਧਦੀ ਹੈਗੀ।
ਹੂੰ ਹੂੰ
ਸਕੂਲ ਦੇ ਜ਼ਿੰਮੇਵਾਰੀ ਪ੍ਰਿੰਸੀਪਲ, ਸਕੂਲ ਦੇ ਮੈਨੇਜਮੈਂਟ 'ਚ ਕੋਈ ਵੀ ਹੈਗਾ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਕਰਨਾ ਚਾਹੀਦਾ।
ਮੈਂ ਤੁਹਾਡੀ ਇੱਥੇ ਗੱਲ ਕਰ ਰਿਹਾ, ਜਦੋਂ ਬੱਚੇ ਦੀ ਐਡਮਿਸ਼ਨ ਕਰਵਾਉਣ ਜਾਂਦੇ ਆ ਉਦੋਂ ਸਕੂਲ ਪੁੱਛਦਾ ਕਿ ਤੁਸੀਂ ਟਰਾਂਸਪੋਰਟ ਲਗਵਾਉਣੀ ਹੈ, ਟਰਾਂਸਪੋਰਟ ਲਗਵਾਉਣੀ ਹੈ ਜਾਂ ਨਹੀਂ?
ਬਿਲਕੁਲ, ਇਹ ਸਕੂਲ ਦੇ ਜਿਹੜੇ ਵਰਕਰ ਹੈਗੇ ਉੱਥੇ ਦੇ ਉਹੀ ਪੁੱਛਦੇ ਹੈਗੇ।
ਹੂੰ
ਉਹਨਾਂ ਨੇ ਇੱਕ ਮਤਲਬ ਸ਼ਾਇਦ ਫਾਰਮ ਵੀ ਭਰਦੇ ਹੈਗੇ ਟਰਾਂਸਪੋਰਟ ਦਾ, ਅਤੇ ਉਹ ਪਰ ਮੰਥ ਜੋ ਵੀ ਟਰਾਂਸਪੋਰਟ ਦਾ ਹੁੰਦਾ ਉਹ ਫੀਸ ਜਮ੍ਹਾਂ ਕਰਾਈ ਜਾਂਦੀ, ਉਹ ਅਲੱਗ ਦੀ ਕਰਾਈ ਜਾਂਦੀ ਐਡਮਿਸ਼ਨ ਔਰ ਸਕੂਲ ਦੀ ਪਰ ਮੰਥ ਤੋਂ ਇਲਾਵਾ।
ਹੂੰ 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 ਹੂੰ
ਅਤੇ ਜਦੋਂ ਉਹ ਜਿਹੜੀ ਫੀਸ ਹੈਗੀ ਹਰ ਮੰਥ ਲਈ ਜਾਂਦੀ ਹੈਗੀ, ਅਤੇ ਫਿਰ ਪ੍ਰਸ਼ਾਸਨ ਦੀ ਜ਼ਿੰਮੇ ਸਕੂਲ ਦੀ ਜ਼ਿੰਮੇਵਾਰੀ ਜੋ ਹੈਗੀ ਮੈਨੇਜਮੈਂਟ ਦੀ, ਉਸ ਤੋਂ ਕਿਉਂ ਭੱਜਦਾ ਹੈਗਾ?
ਹੂੰ
ਗੱਡੀ ਦੇ ਕਾਗਜ਼ ਪੱਤਰ ਕਿਉਂ ਨਹੀਂ ਪੂਰੇ ਕਰਕੇ ਦਿੰਦਾ?
ਭਗਵਾਨ ਜੀ, ਜਦੋਂ ਅਸੀਂ ਟਰਾਂਸਪੋਰਟਰਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦਾ ਹੈ ਕਿ ਪ੍ਰਸ਼ਾਸਨ ਸਾਨੂੰ ਨਜਾਇਜ਼ ਤੰਗ ਕਰਦਾ ਰਹਿੰਦਾ ਹੈ, ਸਾਡੇ ਉੱਤੇ ਸਖਤੀ ਕਰਦਾ ਰਹਿੰਦਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਫਿਰ ਉਹਨਾਂ ਦੀ ਇਸ ਗੱਲ ਤੇ?
ਮੈਨੂੰ ਵੀ ਇੱਕ ਦੋ ਫੋਨ ਆਏ ਸੀਗੇ ਵੀ ਸਾਨੂੰ ਯਾਰ ਪ੍ਰਸ਼ਾਸਨ ਤੰਗ ਕਰਦਾ, ਨਜਾਇਜ਼ ਤੰਗ ਕਰਦਾ। ਮੈਂ ਤੁਸੀਂ ਕਹਿੰਦਾ ਜੇ ਸਾਡੇ ਬੱਸਾਂ ਲੱਗੀਆਂ ਹੋਈਆਂ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੀ ਪ੍ਰਸ਼ਾਸਨ ਤੰਗ ਕਰਦਾ? ਹੁਣ ਤੱਕ ਤੁਸੀਂ ਯਾਰ ਨਜ਼ਾਰੇ ਲੈਂਦੇ ਆਏ ਹੋ, ਆਪਦੀਆਂ ਮਨਮਰਜ਼ੀਆਂ ਕਰਦੇ ਆਏ ਹੋ, ਜੇ ਪ੍ਰਸ਼ਾਸਨ ਹੁਣ ਚੈੱਕ ਕਰੇ ਤਾਂ ਪ੍ਰਸ਼ਾਸਨ ਹੁਣ ਡਿਊਟੀ ਵੀ ਨਾ ਕਰੇ?
ਹੂੰ
ਹੈਂ, ਪ੍ਰਸ਼ਾਸਨ ਕਿਉਂ ਤੰਗ, ਕੀ ਤੰਗ ਕਰਦਾ? ਆਪਣੀ ਡਿਊਟੀ ਕਰ ਰਿਹਾ। ਜੇ ਤੁਹਾਡੇ ਕੋਲੇ ਸਭ ਕੁਝ ਪੂਰਾ ਹੈ ਫਿਰ ਯਾਰ ਤੁਸੀਂ ਤੰਗ ਕਿਹੜੀ ਗੱਲੋਂ ਹੁੰਦੇ?
ਹੂੰ
ਜੇ ਤੁਹਾਡੇ ਕੋਲੇ ਕਮੀ ਹੈ ਫਿਰ ਤਾਂ ਤੁਸੀਂ ਆਪਣੀ ਤੰਗੀ ਮੰਨਣੀ ਤੰਗੀ ਹੈ, ਪਰ ਇਹ ਤੰਗੀ ਨਹੀਂ ਹੈ, ਇਹ ਤੁਹਾਡੀ ਨਾਲ ਤੁਹਾਡੀ ਜਾਨ ਦੀ ਵੀ ਸੇਫਟੀ ਹੈ, ਬੱਚਿਆਂ ਦੀ ਜਾਨ ਦੀ ਵੀ ਸੇਫਟੀ ਹੈ।
ਹੂੰ
ਪ੍ਰਸ਼ਾਸਨ ਇੱਥੇ ਸਲਾਹਣਯੋਗ ਹੈ, ਪ੍ਰਸ਼ਾਸਨ ਇੱਥੇ ਵਧੀਆ ਕੰਮ ਕਰ ਰਿਹਾ, ਵਧੀਆ ਕਾਰਗੁਜ਼ਾਰੀ ਕਰ ਰਿਹਾ, ਕਿਉਂਕਿ ਮੈਂ ਤਾਂ ਕਹਿੰਦਾ ਪ੍ਰਸ਼ਾਸਨ ਹਰ ਰੋਜ਼ ਤਾਂ ਚੈੱਕ ਕਰੇ, ਤੁਸੀਂ ਯਾਰ ਇਹ ਚੈਕਿੰਗ ਨੂੰ ਤੰਗ ਹੋਣ ਦਾ ਰੂਪ ਨਾ ਦਿਓ। ਤੰਗ ਹੋਣ ਦਾ ਕਿਸ ਤਰ੍ਹਾਂ ਕਹਿ ਰਹੇ ਹੋ ਤੁਸੀਂ? ਲੋਕਾਂ ਕੋਲੇ ਇੱਕ ਇੱਕ ਬੱਚਾ ਹੈ, ਲੋਕਾਂ ਨੇ ਅਰਦਾਸਾਂ ਕਰ ਕਰਕੇ ਬੱਚੇ ਲਏ ਹੋਏ, ਇੱਕ ਇੱਕ ਬੱਚਾ ਹੈ। ਯਾਰ ਤੁਹਾਡੀਆਂ ਕੁਝ ਕੁ ਲਾਲਚ ਬਸ ਕਰਕੇ ਪ੍ਰਸ਼ਾਸਨ ਤੁਹਾਡੇ ਵੱਲ ਧਿਆਨ ਨਾ ਦੇਵੇ, ਸਕੂਲ ਤੁਹਾਡੇ ਵੱਲ ਧਿਆਨ ਨਾ ਦੇਵੇ, ਤੁਸੀਂ ਜਿਹੜੀ ਮਨ ਮਰਜ਼ੀ ਕਰੋ, ਇਹ ਤਾਂ ਥੋੜ੍ਹਾ ਹੋਣਾ ਕੋਈ, ਇਹ ਤਾਂ ਹੋ ਹੀ ਨਹੀਂ ਰਹਿ ਸਕਦਾ ਨਾ, ਇਹ ਕਿੱਦਾਂ ਹੋ ਜਾਊਗਾ? ਤੇ ਦੂਜੀ ਗੱਲ, ਜਿਹੜੇ ਲੋਕ ਇਹ ਚੀਜ਼ਾਂ ਖਬਰਾਂ ਲਾਉਂਦੇ ਨੇ ਜਾਂ ਖਬਰਾਂ ਲਵਾਉਣਾ ਚਾਹੁੰਦੇ ਨੇ, ਮੈਨੂੰ ਵੀ ਕਈ ਵਾਰ ਫੋਨ ਆਇਆ, ਮੈਂ ਤੁਹਾਨੂੰ ਪਹਿਲੇ ਔਨ ਕੈਮਰਾ ਸੁਚੇਤ ਕਰ ਦੇਣਾ ਚਾਹੁੰਦਾ ਕਿ ਸਕੂਲੀ ਬੱਚਾ ਬੱਸਾਂ ਜਾਂ ਸਕੂਲੀ ਬੱਚਿਆਂ ਦੇ ਆਪਾਂ ਇਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਆਪਾਂ ਇਹਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ। ਤੁਹਾਡੀਆਂ ਬੱਸਾਂ ਦੇ, ਤੁਹਾਡੇ ਵਾਹਨਾਂ ਦੇ, ਤੁਹਾਡੀਆਂ ਗੱਡੀਆਂ ਦੇ ਕਾਗਜ਼ ਪੱਤਰ ਸਭ ਕੁਝ ਪੂਰਾ ਹੋਣਾ ਚਾਹੀਦਾ, ਜਿਸ ਕਰਕੇ ਜਿਹੜੇ ਘਰੇ ਬੈਠੇ ਮਾਂ-ਬਾਪ ਤੁਹਾਡੀ ਜ਼ਿੰਮੇਵਾਰੀ ਤੇ ਬੱਚਿਆਂ ਨੂੰ ਭੇਜ ਰਹੇ ਆ ਸਕੂਲ, ਉਹ ਘੱਟੋ ਘੱਟ ਸੁਰਖਰੂ ਤਾਂ ਹੋਣ, ਘੱਟੋ ਘੱਟ ਆਪਣੀ ਸਕੂਨ ਤਾਂ ਹੋਵੇ ਮਨ ਨੂੰ। ਪਰ ਜਦੋਂ ਹਾਦਸੇ ਹੁੰਦੇ ਆ ਤਾਂ ਜਦੋਂ ਇੰਸ਼ੋਰੈਂਸਾਂ ਲੈਣੀਆਂ ਹੁੰਦੀਆਂ ਜਾਂ ਕੋਈ ਕਲੇਮ ਲੈਣਾ ਹੁੰਦਾ ਤਾਂ ਪਤਾ ਲੱਗਦਾ ਬੱਸ ਕੋਲੇ ਤਾਂ ਇੰਸ਼ੋਰੈਂਸ ਹੀ ਹੈ ਨਹੀਂ ਸੀਗੀ, ਬੱਸ ਕੋਲੇ ਡਰਾਈਵਰ ਕੋਲੇ ਤਾਂ ਲਾਇਸੈਂਸ ਨਹੀਂ ਸੀ, ਡਰਾਈਵਰ ਕੋਲੇ ਤਾਂ ਉਹਨੇ ਤਾਂ ਦਾਰੂ ਪੀਤੀ ਹੋਈ ਸੀ। ਇਸ ਕਰਕੇ ਪ੍ਰਸ਼ਾਸਨ ਇੱਥੇ ਸਲਾਹਣਯੋਗ ਹੈ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਵਧੀਆ ਹੈ। ਤੁਸੀਂ ਇਹ ਗੱਲ ਨੂੰ ਦੂਜੇ ਪਾਸੇ ਨਾ ਘੁਮਾਓ ਕਿ ਜਿੱਦਾਂ ਤੁਸੀਂ ਕਹਿੰਦੇ ਕਿ ਸਾਨੂੰ ਤੰਗ ਕਰਦਾ ਪ੍ਰਸ਼ਾਸਨ, ਮੈਂ ਬਿਲਕੁਲ ਆਪਾਂ ਤੁਹਾਡੇ ਨਾਲ ਸਹਿਮਤ ਨਹੀਂ ਆ। ਜੇ ਤੁਸੀਂ ਤੁਹਾਡੇ ਕਾਣੇ ਆ, ਤੁਹਾਡੇ ਕਮੀ ਆ, ਤੁਸੀਂ ਕਿਹੜਾ ਨਵੀਂ ਬੱਸ ਲੈ ਕੇ ਆਏ, ਕੱਲ੍ਹ ਸ਼ੁਰੂ ਕੀਤਾ, ਪੁਰਾਣੇ ਤੁਸੀਂ ਟਰਾਂਸਪੋਰਟਰ ਹੁੰਦੇ, ਤੁਹਾਨੂੰ ਕਿਆ ਤੰਗ ਕਰਨਾ ਉਹਨਾਂ ਨੇ ਜੀ। ਤਾਂ ਇਸ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਤੰਗੀ ਦਾ ਨਾਮ ਨਾ ਦਿਓ ਵੀ ਤੁਹਾਨੂੰ ਤੰਗ ਕਰਦਾ। ਇਹ ਪ੍ਰਸ਼ਾਸਨ ਦਾ ਵਧੀਆ ਉਪਰਾਲਾ ਤੇ ਆਪਾਂ ਇਸ ਸਵਾਗਤ ਕਰਦੇ ਹਾਂ ਪ੍ਰਸ਼ਾਸਨ ਦੇ ਇਸ ਉਪਰਾਲੇ ਦੀ।
ਬਿਲਕੁਲ, ਸੇਫ ਸਕੂਲ ਵਾਹਨ ਦੇ ਤਹਿਤ ਪ੍ਰਸ਼ਾਸਨ ਵੱਲੋਂ ਜਿਹੜੀ ਸਖਤੀ ਵਧਾਈ ਗਈ ਹੈ, ਇਸ ਉੱਤੇ ਵਿਸ਼ੇਸ਼ ਚਰਚਾ ਅੱਜ ਅਸੀਂ ਕੀਤੀ ਹੈ ਤੇ ਜਿਸ ਦੇ ਵਿੱਚ ਸਾਡੇ ਨਾਲ ਭਗਵੰਤ ਸਿੰਘ ਮਟੋਰ ਅਤੇ ਭੁਪਿੰਦਰ ਸਿੰਘ ਲਾਡੀ ਮੌਜੂਦ ਸੀ। ਇਸ ਦੇ ਵਿੱਚ ਅਸੀਂ ਇਹਨਾਂ ਤੋਂ ਵਿਚਾਰ ਜਾਣੇ ਕਿ ਆਖਿਰ ਜੋ ਪ੍ਰਸ਼ਾਸਨ ਦੁਆਰਾ ਸਖਤੀ ਕੀਤੀ ਗਈ ਹੈ ਕਿੰਨੀ ਸਹੀ ਹੈ ਤੇ ਇਸ ਦੇ ਕੀ ਅੰਜਾਮ ਹੋ ਸਕਦੇ ਨੇ। ਸਾਰੀ ਗੱਲਬਾਤ ਕਰਨ ਦੇ ਲਈ, ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।